ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਕੌਰ, ਵੇਵਸ ਮਿਊਜ਼ਿਕ ਅਕੈਡਮੀ ਤੇ ਬੈਂਸ ਪ੍ਰੋਡਕਸ਼ਨ ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਇਸ ਇਵੈਂਟ ਵਿੱਚ ਪਹੁੰਚੇ। ਬੱਚਿਆਂ ਨੇ ਕੌਨਫੀਡੈਂਸ ਨਾਲ ਕੰਪੀਟੀਸ਼ਨ ਵਿੱਚ ਪਾਰਟ ਲਿਆ। ਛੋਟੇ ਬੱਚਿਆਂ ਨੇ, ਗਰਲਸ, ਬੋਇਜ਼ ਨੇ, ਸਿੰਗਿੰਗ ਵਿੱਚ, ਡਾਂਸਿੰਗ ਵਿੱਚ। ਮੈਂ ਇਹੀ ਕਹਿਣਾ, ਇੱਦਾਂ ਦੇ ਪ੍ਰੋਗਰਾਮ ਅਸੀਂ ਕਰਵਾਉਂਦੇ ਰਵਾਂਗੇ ਤੇ ਬੱਚਿਆਂ ਨੂੰ ਮੌਕਾ ਦਿੰਦੇ ਰਵਾਂਗੇ। ਤੇ ਇਹਦੇ ਵਿੱਚ ਅਸੀਂ ਦੋ ਪੋਸਟਰ ਵੀ ਲਾਂਚ ਕੀਤੇ ਹੈ, ਜਿਹੜਾ ਕਿ ਇੱਕ ਫਰਾਈਵਾਰ ਪ੍ਰੋਡਕਸ਼ਨ ਵੱਲੋਂ ਅਮਰਿੰਦਰ ਜੀ ਦਾ ਜਜ਼ਬਾਤੀ ਗਾਣਾ ਹੈ ਤੇ ਦੂਸਰਾ ਸ਼ੀ ਗਰੋਜ਼ ਪੋਸਟਰ ਹੈ, ਜਿਹੜਾ ਮੇਰਾ ਆਪਣਾ ਪੋਸਟਰ ਹੈ ਤੇ ਜਿਹਦੇ ਵਿੱਚ ਮੈਂ ਹੋਮ ਮੇਕਰ ਵੂਮੈਨ ਨੂੰ ਅੱਗੇ ਆਉਣ ਦਾ ਰਸਤਾ ਦੇ ਰਹੀ ਹਾਂ। ਧੰਨਵਾਦ।
ਕੀ ਮੈਸੇਜ ਦੇਵੋਗੇ ਬੱਚਿਆਂ ਦੇ ਲਈ ਜਿਹੜਾ ਪ੍ਰੋਗਰਾਮ ਕਰਾ ਰਹੇ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਦਵਾਂਗੀ ਕਿ ਜਿਵੇਂ ਤੁਹਾਡੇ ਪੇਰੈਂਟਸ ਤੁਹਾਡੇ ਤੇ ਮਿਹਨਤ ਕਰ ਰਹੇ ਨੇ, ਹਾਰਡ ਵਰਕ ਕਰ ਰਹੇ ਨੇ, ਤੁਸੀਂ ਇੰਨਾ ਵਧੀਆ ਸਟੇਜ ਉੱਤੇ ਆ ਰਹੇ ਹੋ ਤੇ ਦੂਸਰਾ ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਤੁਸੀਂ ਦੂਸਰੇ ਬੱਚਿਆਂ ਨੂੰ ਵੀ ਮਤਲਬ ਪ੍ਰੋਤਸਾਹਨ ਦਿਓ ਕਿ ਉਹ ਵੱਧ ਤੋਂ ਵੱਧ ਐਕਟੀਵਿਟੀਜ਼ ਵਿੱਚ ਪਾਰਟ ਲੈਣ। ਸਟੱਡੀ ਵੀ ਜ਼ਰੂਰੀ ਹੈ, ਬਟ ਨਾਲ ਨਾਲ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵੀ ਜ਼ਰੂਰੀ ਹੈ। ਬੱਚਾ ਉੱਭਰ ਕੇ ਮੂਹਰੇ ਆਉਂਦਾ ਹੈ। Thank you.
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ। ਅੱਜ ਦੇ ਫੰਕਸ਼ਨ ਦੇ ਵਿੱਚ ਰਾਊਂਡ ਅਬਾਊਟ 45 ਪਾਰਟੀਸਿਪੈਂਟ ਸਾਡੇ ਕੋਲ ਆਏ ਨੇ, ਜਿਹਦੇ ਵਿੱਚ ਮੈਨੂੰ ਆਪ ਪੇਰੈਂਟਸ ਨੇ ਇੰਨੀ ਜ਼ਿਆਦਾ ਪ੍ਰੋਤਸਾਹਨ ਦਿੱਤਾ ਕਿ ਨਹੀਂ ਮੈਮ, ਤੁਸੀਂ ਅੱਗੇ ਵੀ ਇਹ ਵੱਧ ਤੋਂ ਵੱਧ ਪ੍ਰੋਗਰਾਮ ਕਰਾਓ। ਹਰਭਜਨ ਬੈਂਸ ਜੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ, ਫਰਾਈਵਾਰ ਪ੍ਰੋਡਕਸ਼ਨ ਨੇ, ਸਾਡੇ ਸਾਰੇ ਸਪਾਂਸਰਸ ਨੇ, ਗੋਲਡੀ ਅਨੇਜਾ ਫਿਲਮਸ ਨੇ, ਈਵਨ ਸਾਡੇ ਮੇਅਰ ਜੀ ਪ੍ਰਿੰਸ ਜੌਹਰ ਜੀ ਇੱਥੇ ਪਹੁੰਚੇ, ਉਹਨਾਂ ਨੇ ਸਾਰੇ ਬੱਚਿਆਂ ਨਾਲ ਫੋਟੋਜ਼ ਕਰਵਾਈਆਂ ਤੇ ਧੰਨਵਾਦ ਕੀਤਾ। ਬੱਚਿਆਂ ਨੂੰ ਕਿਹਾ ਕਿ ਐਕਸਟਰਾ ਐਕਟੀਵਿਟੀ ਵਿੱਚ ਜ਼ਰੂਰ ਪਾਰਟੀਸਪੇਟ ਕਰੋ। Thank you.
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਰਭਜਨ ਬੈਂਸ, ਬੈਂਸ ਰੈਕੋਰਡਜ਼ ਐਂਡ ਪ੍ਰੋਡਕਸ਼ਨ ਸਟੂਡੀਓ ਵੱਲੋਂ ਅਸੀਂ ਕਿਰਨਦੀਪ ਜੀ ਦੇ ਨਾਲ ਉਹਨਾਂ ਦੀ ਅਕੈਡਮੀ ਵੇਵ ਮਿਊਜ਼ਿਕ ਅਕੈਡਮੀ ਤੇ ਬੈਂਸ ਰੈਕੋਰਡਜ਼ ਪ੍ਰੋਡਕਸ਼ਨ ਵੱਲੋਂ ਇੱਕ ਬੱਚਿਆਂ ਦਾ ਕੰਪੀਟੀਸ਼ਨ, ਬੱਚਿਆਂ ਦਾ ਔਰ ਸੀਨੀਅਰ ਕੈਟੇਗਰੀ ਦਾ ਕੰਪੀਟੀਸ਼ਨ ਕਰਾਇਆ। ਸਾਡੇ ਕੋਲ 40, 45 ਦੇ ਕਰੀਬ ਐਂਟਰੀਜ਼ ਆਈਆਂ ਨੇ। ਉਹਨਾਂ ਦਾ ਟੈਲੈਂਟ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਵੀ ਬੱਚਿਆਂ 'ਚ ਇੰਨਾ ਟੈਲੈਂਟ ਹੈ, ਉਹਨਾਂ ਨੂੰ ਕੋਈ ਅੱਛਾ ਪਲੇਟਫਾਰਮ ਚਾਹੀਦਾ। ਸੋ ਅਸੀਂ ਕਿਰਨਦੀਪ ਜੀ ਔਰ ਮੈਂ ਹਰਭਜਨ ਬੈਂਸ ਨੇ, ਅਸੀਂ ਦੋਨਾਂ ਨੇ ਰਲ ਕੇ ਕੋਸ਼ਿਸ਼ ਕੀਤੀ ਆ ਕਿ ਬੰਬੇ ਲੈਵਲ ਦਾ ਇੱਕ ਪਲੇਟਫਾਰਮ ਇੱਥੇ ਲੁਧਿਆਣੇ ਵਿੱਚ ਦੇਵਾਂਗੇ ਔਰ ਅਸੀਂ ਇੱਦਾਂ ਦਾ, ਜਿੱਦਾਂ ਦਾ ਅੱਜ ਇਹ ਕੰਟੈਸਟ ਹੋਇਆ, ਇੱਦਾਂ ਹੀ ਕਰਾਉਂਦੇ ਰਹਾਂਗੇ। ਅੱਗੇ ਤੋਂ ਅੱਗੇ ਹੁਣ ਇਹ ਲਗਾਤਾਰ ਚੱਲਦਾ ਰਹੇਗਾ। ਸੋ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਮਰਿੰਦਰ ਹੈ। ਅੱਜ ਅਸੀਂ ਇੱਥੇ ਮੈਡਮ ਕਿਰਨ ਜੀ ਦੇ ਫੰਕਸ਼ਨ 'ਤੇ ਆਏ ਹਾਂ ਅਤੇ ਅੱਜ ਅਸੀਂ ਇੱਥੇ ਆਪਣੇ ਗਾਣਿਆਂ ਜਜ਼ਬਾਤੀ ਗਾਣਾ ਰਿਲੀਜ਼ ਕੀਤਾ, ਪੋਸਟਰ ਰਿਲੀਜ਼ ਕੀਤਾ, ਜੋ 29 ਤਰੀਕ ਨੂੰ ਫਰਾਈਵਾਰ ਪ੍ਰੋਡਕਸ਼ਨ 'ਤੇ ਆ ਰਿਹਾ YouTube channel 'ਤੇ। ਸੋ ਵਿਸ਼ਾਲ ਵੀਰਾ ਅਤੇ ਅਕਸ਼ ਵੀਰੇ ਨੇ ਇਹਨੂੰ ਮਤਲਬ ਕਿ ਲਾਂਚ ਕਰਨਾ। ਸੋ ਮੈਨੂੰ ਬਹੁਤ ਵਧੀਆ ਲੱਗਾ ਕਿ ਇੱਥੇ ਸਾਰਿਆਂ ਦੇ ਵਿੱਚ ਬੈਠ ਕੇ ਅਸੀਂ ਪੋਸਟਰ ਰਿਲੀਜ਼ ਕੀਤਾ ਅਤੇ ਬੱਚਿਆਂ ਦੇ ਨਾਲ ਪੋਸਟਰ ਰਿਲੀਜ਼ ਕਰਵਾਇਆ। ਬਹੁਤ ਬਹੁਤ ਚੰਗਾ ਲੱਗਿਆ। Thank you very much.